ਜਦੋਂ ਮੇਰੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾ ਇਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ, ਨਾ ਤਾਂ ਨਾਲ ਲਾਡਲੇ ਨੇ, ਨਾ ਕਿਸੇ ਤਰ੍ਹਾਂ ਦੀ ਨਾਲ ਫੌਜ ਹੈ, ਨਾ ਨਾਲ ਮਾਤਾ ਜੀ ਨੇ, ਪਰਿਵਾਰ ਦਾ ਕੋਈ ਮੈਂਬਰ ਨਹੀਂ। ਤਨ ਦੇ ਉੱਤੇ ਜਿਹੜੇ ਕੱਪੜੇ ਪਹਿਨੇ ਨੇ ਉਸ ਸਮੇਂ ਆਪ ਜੀ ਨੂੰ ਪਤਾ ਹੈ ਵੀ ਤਨ ਦੇ ਉੱਤੇ ਜਿਹੜੇ ਬਸਤਰ ਸਨ ਉਹ ਵੀ ਛੀਨਾ ਛੀਨ ਹੋਏ ਪਏ ਸਨ, ਬਿਲਕੁਲ ਛਿੱਜੇ ਪਏ ਸਨ, ਪੈਰਾਂ ਦੇ ਵਿੱਚ ਜੋੜਾ ਨਹੀਂ ਸੀ। ਤੇ ਮਾਛੀਵਾੜੇ ਤੋਂ ਹੁੰਦਿਆਂ ਹੋਇਆਂ ਕੁਝ ਸਮੇਂ ਤੋਂ ਬਾਅਦ ਸਾਬੋ ਕੀ ਤਲਵੰਡੀ ਪਹੁੰਚਦੇ ਨੇ ਭਾਈ ਡੱਲੇ ਦੇ ਕੋਲ ਆ। ਤੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਭਾਈ ਡੱਲੇ ਦੀ ਹਵੇਲੀ ਤੋਂ ਬਾਹਰ ਨਿਕਲੇ ਨੇ। ਬਾਹਰ ਨਿਕਲਦਿਆਂ ਹੋਇਆਂ ਇੱਕ ਫਕੀਰ ਬੈਠਾ ਹੋਇਆ। ਜਦੋਂ ਫਕੀਰ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਇਕੱਲਿਆਂ ਵੇਖਿਆ ਨਾ ਵੀ ਇਕੱਲੇ ਲੱਗੇ ਜਾ ਰਹੇ ਨੇ, ਤੇ ਫਕੀਰ ਨੇ ਉੱਚੀ ਆਵਾਜ਼ ਮਾਰ ਕੇ ਆਖਿਆ, ਕਹਿਣ ਲੱਗੇ, ਕਹਿੰਦਾ, ਨਾ ਡੱਲਾ ਨਾ ਮੱਲਾ, ਅੱਜ ਗੋਬਿੰਦ ਸਿੰਘ ਇਕੱਲਾ। ਜਦੋਂ ਇਹ ਗੱਲ ਆਖੀ ਨਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੰਨਾਂ ਦੇ ਵਿੱਚ ਆਵਾਜ਼ ਪਈ। ਤੇ ਵਿਸਾਹ ਕਿੰਨਾ ਹੋਵੇਗਾ ਪਰਮਾਤਮਾ ਦੇ ਉੱਤੇ, ਅਕਾਲ ਪੁਰਖ ਦੇ ਉੱਤੇ ਕਿੰਨਾ ਕੁ ਯਕੀਨ ਹੈ, ਵਿਸ਼ਵਾਸ ਕਿੰਨਾ ਕੁ ਹੈ। ਇੱਕ ਫਕੀਰ ਇਹ ਗੱਲ ਆਖਦਾ ਪਿਆ ਵੀ ਕਹਿਣ ਲੱਗਾ ਵੀ ਇੱਕ ਸਮਾਂ ਸੀ ਤੇਰੇ ਕੋਲ, ਤੇਰੇ ਲਾਡਲੇ ਤੇਰੇ ਕੋਲ ਸਨ, ਤੂੰ ਇੱਕ ਵਧੀਆ ਆਸਣ ਦੇ ਉੱਤੇ ਬੈਠਾ ਸੈਂ, ਅਨੰਦਪੁਰ ਦੀ ਧਰਤੀ ਤੇ ਸੰਗਤਾਂ ਤੇਰੇ ਕੋਲ ਆਉਂਦੀਆਂ ਸਨ, ਹਰ ਸਮੇਂ ਭੀੜ ਲੱਗੀ ਰਹਿੰਦੀ ਸੀ, ਸਿਪਾਹੀ ਤੇਰੇ ਕੋਲ ਸਨ, ਅੱਜ ਤੇਰੇ ਕੋਲ ਕੁਝ ਵੀ ਨਹੀਂ ਹੈ, ਤੂੰ ਇਕੱਲਾ ਲਗਾ ਫਿਰਨਾ। ਤੇ ਅੱਗੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਵਾਬ ਪਤਾ ਕੀ ਦਿੰਦੇ ਨੇ? ਕਹਿਣ ਲੱਗੇ, ਫਕੀਰ ਜੀ, ਤੁਸੀਂ ਇਹ ਗੱਲ ਆਖੀ ਹੈ, ਨਾ ਡੱਲਾ ਨਾ ਮੱਲਾ, ਗੋਬਿੰਦ ਸਿੰਘ ਇਕੱਲਾ। ਕਹਿੰਦੇ, ਨਹੀਂ, ਇਹ ਗੱਲ ਨਹੀਂ ਕਹਿਣੀ, ਇਹ ਗੱਲ ਆਖੋ, ਨਾ ਡੱਲਾ ਨਾ ਮੱਲਾ, ਗੋਬਿੰਦ ਸਿੰਘ ਨਾਲ ਅੱਲਾ। ਵੀ ਗੋਬਿੰਦ ਸਿੰਘ ਇਕੱਲਾ ਨਹੀਂ, ਤੇ ਗੋਬਿੰਦ ਸਿੰਘ ਦੇ ਨਾਲ ਅਕਾਲ ਪੁਰਖ ਪਰਮਾਤਮਾ ਨਾਲ ਲਗਾ ਫਿਰਦਾ ਹੈ। ਤੇ ਕਿੰਨਾ ਕੁ ਵਿਸਾਹ ਹੋਵੇਗਾ ਪਾਤਸ਼ਾਹ ਜੀ ਨੂੰ ਉਸ ਅਕਾਲ ਪੁਰਖ ਦੇ ਉੱਤੇ। ਤੇ ਉਹੀ